ਸਮਾਣਾ ਦੇ ਪਿੰਡ ਨੱਸੂਪੁਰ ਦੇ ਵਿੱਚ ਇੱਕ ਨੌਜਵਾਨ ਵੱਲੋਂ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਗਈ ਹੈ ਔਰ ਇਸ ਮਾਮਲੇ ਵਿੱਚ ਜਿਹੜੀ ਸਾਰੀ ਹੁਣ ਤੱਕ ਗੱਲਬਾਤ ਸਾਹਮਣੇ ਆਈ ਹੈ ਵੀ ਕਿਸੇ ਲੜਕੀ ਨਾਲ ਗੱਲਬਾਤ ਹੋਈ, ਉਸ ਦੇ ਬਾਅਦ ਉਸਨੇ ਕਿਹਾ ਕਿ ਮੈਨੂੰ ਤੁਸੀਂ ਇੰਗਲੈਂਡ ਭੇਜ ਦਿਓ। ਇਸਨੇ ਸਾਰਾ ਪੈਸਾ ਖਰਚ ਕਰਕੇ ਉਸ ਨੂੰ ਭੇਜਤਾ, ਲੇਕਿਨ ਹੁਣ ਲੜਕੀ ਵੱਲੋਂ ਇਸ ਮਾਮਲੇ ਦੇ ਵਿੱਚ ਉਸ ਨੂੰ ਇਹ ਕਹਿਤਾ ਕਿ ਤੇਰਾ ਨੰਬਰ ਮੈਂ ਬਲੋਕ ਕਰ ਦਾਂਗੀ। ਉਸ ਦੇ ਬਾਅਦ ਉਸਨੇ ਇਹ ਕਦਮ ਚੱਕਿਆ ਔਰ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਕੱਲਾ ਕੱਲਾ ਇਕਲੌਤਾ ਬੱਚਾ ਸੀ ਆਪਣੇ ਮਾਤਾ ਪਿਤਾ ਦਾ, ਲੇਕਿਨ ਇਸ ਲੜਕੀ ਵੱਲੋਂ ਵਿਦੇਸ਼ ਜਾ ਕੇ ਇੰਗਲੈਂਡ ਪਹੁੰਚਣ ਦੇ ਬਾਅਦ ਉਸ ਨੂੰ ਜਵਾਬ ਦੇ ਦਿੱਤਾ, ਤੇਰਾ ਨੰਬਰ ਬਲੋਕ ਕਰ ਦਾਂਗੇ। ਇਸੀ ਤੋਂ ਲੈ ਕੇ ਪਰੇਸ਼ਾਨ ਹੋ ਗਿਆ ਔਰ ਉਸਨੇ ਖੁਦ ਨੂੰ ਆਪਣੇ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਸਦਰ ਪੁਲਿਸ ਸਾਰੇ ਮਾਮਲੇ की जांच कर रही है और मृतक की डेड बॉडी का पोस्टमार्टम समाना के सरकारी हਸਪੀਟਲ ਵਿੱਚ ਕਰਵਾਇਆ ਜਾਣਾ ਹੈ।
ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ, ਤੁਹਾਡੇ ਭਾਣਜੇ ਦਾ ਨਾਮ ਕੀ ਸੀ?
ਪਲਵਿੰਦਰ ਸਿੰਘ son of Kuldeep Singh, ਪਿੰਡ ਨੱਸੂਪੁਰ ਜੀ।
ਹਾਂ, ਕੀ ਕਾਰਨ ਬਣਿਆ ਤੁਸੀਂ ਦੱਸਣ ਤੱਕ?
ਇਹ ਜੀ ਕੁਛ ਲੜਕੀ ਹੈ, ਕੋਮਲਪ੍ਰੀਤ ਕੌਰ ਹੈ, ਪਟਿਆਲੇ ਤੋਂ ਹੈ ਔਰ ਜਿਹਦੇ ਨਾਲ ਇਹਦੇ ਕੋਈ ਰਿਸ਼ਤਾ ਸੰਬੰਧ ਸੀ ਔਰ ਇਹਦੀ ਮਦਦ ਵੀ ਕੀਤੀ ਹੈ ਪਲਵਿੰਦਰ ਸਿੰਘ ਨੇ।
ਮਤਲਬ ਇਹਨਾਂ ਨੇ ਵਿਆਹ ਕੀ ਵੀ ਕੋਈ ਗੱਲਬਾਤ ਕੀਤੀ ਸੀ?
ਨਹੀਂ, ਵਿਆਹ ਤੱਕ ਕਰਨੀ ਸੀ ਇਹੀ ਜੀ, ਤਾਂ ਕੋਸ਼ਿਸ਼ ਸੀ ਵੀ ਪਹਿਲਾਂ ਤੈਨੂੰ ਭੇਜੂਗਾ ਮੈਂ, ਵਿਆਹ ਵੀ ਕਰਾਊਂਗਾ ਤੇਰੇ ਨਾਲ। ਉਹ ਕੁੜੀ ਨੇ ਵੀ ਇਹਨੂੰ ਕਿਹਾ ਹੋਊਗਾ ਵਿਆਹ ਕਰਾਊਂਗੀ ਔਰ ਇਹਦੇ ਤੇ ਪੈਸੇ ਵੀ ਖਰਚ ਕੀਤੇ ਨੇ ਔਰ ਟਿਕਟ ਤੱਕ ਦੇ ਇਹਦੇ ਪੈਸੇ ਖਰਚ ਕੀਤੇ ਨੇ ਪਲਵਿੰਦਰ ਸਿੰਘ ਨੇ।
ਕਿੰਨਾ ਕੁ ਪੈਸਾ ਖਰਚ ਕੀਤਾ ਬਲਵਿੰਦਰ ਨੇ?
ਕੋਈ ਆਈਡੀਆ ਵੀ ਕੋਈ 7-8 ਲੱਖ ਰੁਪਏ ਦੇ ਵਿੱਚ ਖਰਚ ਕੀਤਾ।
ਹੁਣ ਤੁਸੀਂ ਇਹਨੇ ਕਦਮ ਚੱਕਿਆ, ਕੀ ਮੰਗ ਹੈ ਪੁਲਿਸ ਨੂੰ, ਕੀ ਕੰਪਲੇਂਟ ਕਰ ਰਹੇ ਹੋ ਤੁਸੀਂ ਪਰਿਵਾਰ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਕਿਉਂਕਿ ਨੌਜਵਾਨ ਮੁੰਡਾ ਹੈ, 27 ਸਾਲ ਦੀ ਉਮਰ ਹੈ ਜੇ ਔਰ ਕੱਲਾ ਕੱਲਾ ਮਾਂ-ਬਾਪ ਦਾ ਬੱਚਾ ਹੈ।
ਇਹ ਨਸੂਪੁਰ ਤੋਂ ਆਈ ਹੈ ਜੀ, ਪਲਵਿੰਦਰ ਸਿੰਘ ਨਾਮ ਹੈ ਵਿਕਟਮ ਦਾ ਤੇ ਇਹਨੇ ਜੋ ਕਿਹਾ ਗਿਆ ਵੀ ਗਨ ਸ਼ਾਟ ਦੇ ਸਿਰ 'ਚ ਗੋਲੀ ਮਾਰ ਕੇ ਸੁਸਾਈਡ ਕੀਤਾ ਇਹਨਾਂ ਨੇ ਤੇ ਬੋਡੀ ਮੋਰਚਰੀ ਰਖਾ ਦਿੱਤੀ ਗਈ ਹੈ ਪੋਸਟਮਾਰਟਮ ਵਾਸਤੇ।
ਦੱਸਿਆ ਪਰਿਵਾਰ ਨੇ। ਕਿੰਨੀ ਕੁ ਏਜ ਹੈ ਇਹਦੀ?
ਇਹਦੀ ਹੈਗੀ 25 ਕੁ ਸਾਲ ਦੀ ਏਜ ਹੈ ਜੀ, ਨਸੂਪੁਰ ਪਿੰਡ ਦਾ ਬੰਦਾ।
ਯਹੀ ਤੁਸੀਂ ਭੇਜੀ ਆ ਗਈ ਪਹਿਲੇ ਪੁਲਿਸ ਲੈ ਕੇ ਆਈ ਸੀ?
ਪੁਲਿਸ ਹਲੇ ਆਈ ਨਹੀਂ ਹੈਗੀ, ਕਾਗਜ਼ ਲੈ ਕੇ ਆਉਣ ਵਾਲੀ ਹੈ ਉਹ ਵੀ।
ਬਲਵਿੰਦਰ ਸਿੰਘ ਹੈ, ਉਮਰ
ਪਲਵਿੰਦਰ ਸਿੰਘ, ਉਮਰ 25 ਸਾਲ।
ਕਿੱਥੇ ਲੱਗੀ ਹੈ ਤੁਸੀਂ ਦੇਖੀ ਹੋਣੀ ਗੋਲੀ?
ਸਿਰ ਦੇ ਵਿੱਚ, ਸਿਰ ਦੇ ਵਿੱਚ, ਹਾਂ, ਸਿਰ ਦੇ ਵਿੱਚ ਮਾਰੀ ਹੈ ਜੀ ਗਨ ਸ਼ਾਟ।
ਇੱਕ ਹੈ ਦੋ?
ਇੱਕ ਹੈ, ਇੱਕ ਗੋਲੀ।
ਇੱਕ ਗੋਲੀ।
ਦੇਖੋ, ਸਾਡੇ ਕੋਲੇ ਕਰੀਬ ਮੈਨੂੰ 10 11 ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਵੀ ਉਹਦਾ ਭਾਣਜਾ ਸੀਗਾ ਇਹ ਪਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਨਸ਼ੂਪੁਰ। ਠੀਕ ਹੈ, ਇਹ ਜੋ ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ। ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ 2 ਕੁ ਮਹੀਨੇ ਪਹਿਲਾਂ। ਤੇ ਇੱਕ ਰਾਤ ਜੋ ਦੱਸਿਆ ਵੀ 12-1 ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਤੇ ਇਹ ਆਪਣੇ ਵੀਡੀਓ ਕਾਨਫਰੰਸ, ਆਪਣੇ ਕਾਨਫਰੰਸ ਦੇ ਮੋਬਾਈਲ ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨਾਂ ਨੇ ਕੁਝ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ ਤੇ ਇਹਨਾਂ ਨੇ ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ। ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ, ਪਰ ਜਿਹੜਾ ਹੈਗਾ ਪਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ 7 ਲੱਖ ਰੁਪਇਆ ਇਹਨੂੰ ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ। ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਰ।
ਕਿੰਨੇ ਕਿਸ ਚੀਜ਼ ਤਰ੍ਹਾਂ ਸੁਸਾਈਡ ਕਿਸ ਤਰ੍ਹਾਂ ਕਰਿਆ ਇਹਨੇ? ਕੀ ਚੀਜ਼?
ਦੇਖੋ ਜੀ, ਇਹ ਆਪਣਾ ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ। ਮੋਬਾਈਲ ਰੱਖਿਆ ਸੀਗਾ, ਮੋਬਾਈਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵਿੱਚ ਦੀ ਮੋਬਾਈਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਤੇ ਜਿਹੜਾ ਹੈਗਾ ਗੋਲੀ ਮਾਰ ਮਾਰ ਲੱਗੀ ਹੈ।
ਤੇ ਹੁਣ ਤੱਕ?
ਅਸੀਂ ਹਲੇ ਪੋਸਟਮਾਰਟਮ ਕਰਵਾ ਰਹੇ ਹਾਂ ਜੀ ਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਦੇ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਸੀ। ਉਹ ਲਿਖਵਾ ਰਹੇ ਨੇ ਜੀ, ਉਹ ਚੱਲ ਰਹੇ ਨੇਗੇ, ਲਿਖਵਾਉਣ ਲੱਗੇ ਹੋਏ ਨੇਗੇ, ਠੀਕ ਹੈ ਨਾ। ਤੇ ਇਸ ਕਰਕੇ ਜੋ ਹਲੇ ਤਫਤੀਸ਼ ਦਾ ਸਾਡਾ ਵਿਸ਼ਾ ਬਾਕੀ ਆ, ਠੀਕ ਆ।
ਕਿੰਨੇ ਗੋਲੀਆਂ ਤੁਸੀਂ ਦੇਖਿਆ ਹੋਣਾ ਮੌਕੇ 'ਤੇ?
ਇੱਕੋ ਗੋਲੀ ਲੱਗੀ ਹੋਈ ਹੈ ਜੀ, ਮੈਂ ਮੌਕਾ ਦੇਖ ਕੇ ਆਇਆ, ਇੱਕੋ ਗੋਲੀ ਲੱਗੀ ਹੋਈ ਆ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.